ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ 'ਚ ਵਿਧਾਨ ਸਭਾ ਚੋਣਾਂ ਦਾ ਪ੍ਰਚਾਰ ਹੋ ਰਿਹਾ ਹੈ ਤੇ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਆਪਣੇ ਉਸੇ ਲਹਿਜੇ ਦੇ ਨਾਲ ਵੱਡੇ ਵੱਡੇ ਗੱਪ ਛੱਡ ਰਹੇ ਆ, ਤਾਂ ਜੋ ਜਿਵੇਂ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ, ਉਵੇਂ ਪੰਜਾਬ ਦਾ ਹਵਾਲਾ ਦੇ ਕੇ ਕਿ ਬੜਾ ਵੱਡਾ ਇੱਥੇ ਵਿਕਾਸ ਹੋ ਰਿਹਾ ਹੈ ਤੇ ਦਿੱਲੀ ਦੇ ਲੋਕ ਸ਼ਾਇਦ ਕੇਜਰੀਵਾਲ ਨੂੰ ਫਿਰ ਬਣਾ ਦੇਣਗੇ। ਚਲੋ ਉੱਥੇ ਕੀ ਬਣਦਾ ਕੀ ਨਹੀਂ ਬਣਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਦੋਂ ਅੱਜ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਦਿੱਲੀ ਦੇ ਵਿੱਚ ਤਾਂ ਐਲਾਨ ਕਰ ਦਿੱਤਾ ਜੀ, ਔਰਤਾਂ ਨੂੰ ਇੰਨੇ ਇੰਨੇ ਪੈਸੇ ਦਿਆਂਗੇ ਮਹੀਨੇ ਪਿੱਛੋਂ, ਤੇ ਪੰਜਾਬ ਵਾਲਾ ਐਲਾਨ ਜਿਹੜਾ ਹੈ ਉਹ ਅਜੇ ਤੱਕ ਸਿਰੇ ਨਹੀਂ ਚੜ੍ਹਿਆ। ਕਹਿੰਦੇ ਜੀ ਬਸ ਚੜ੍ਹ ਰਿਹਾ ਆ, ਨਵੇਂ ਬਜਟ ਸੈਸ਼ਨ 'ਚ ਹੋ ਜਾਏਗਾ। ਹਾਸਾ ਆਉਂਦਾ ਸੁਣ ਕੇ। ਹਰ ਵਾਰੀ ਜਦੋਂ ਵੀ ਚੋਣਾਂ ਆਉਂਦੀਆਂ ਨੇ, ਚਾਹੇ ਕੋਈ ਪੰਜਾਬ ਦੇ ਵਿੱਚ ਕਿਸੇ ਥਾਂ ਤੇ ਉਪ ਚੋਣ ਹੋ ਗਈ ਐਮ ਐਲ ਏ ਦੀ, ਚਾਹੇ ਪੰਚਾਇਤੀ ਚੋਣਾਂ ਆ ਗਈਆਂ, ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ, ਸ਼ਹਿਰਾਂ ਦੀਆਂ ਮਿਊਨਿਸਪਲ ਚੋਣਾਂ ਆ ਗਈਆਂ, ਇੱਕੋ ਹੀ ਦਾਅਵਾ ਬਸ ਜੀ ਹੋ ਗਿਆ। ਹੋਇਆ ਕਿੱਥੇ ਇਹ ਸਾਰਿਆਂ ਨੂੰ ਪਤਾ। ਕਹਿੰਦੇ ਜੀ ਅਸੀਂ ਗੱਲਾਂ ਦੀ ਰਾਜਨੀਤੀ 'ਚ ਵਿਸ਼ਵਾਸ ਨਹੀਂ ਕਰਦੇ, ਅਸੀਂ ਕੰਮ ਦੀ ਰਾਜਨੀਤੀ 'ਚ ਵਿਸ਼ਵਾਸ ਕਰਦੇ ਹਾਂ। ਪੱਤਰਕਾਰ ਵੀਰ ਕਹਿੰਦੇ ਆ ਕਿ ਮੋਗੇ ਦੇ ਸਰਕਾਰੀ ਹਸਪਤਾਲ ਵਿੱਚ ਦਵਾਈ ਨਹੀਂ ਆ ਰਹੀ ਜੀ। ਕਹਿੰਦੇ ਨਹੀਂ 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 ਆ ਰਹੀ ਹੈ। ਉਹ ਕਹਿੰਦੇ ਨਹੀਂ ਆ ਰਹੀ ਜੀ, ਬਹੁਤ ਘੱਟ ਆ ਰਹੀ ਆ। ਕਹਿੰਦੇ ਅੱਛਾ ਕੋਈ ਨਹੀਂ ਜੀ, ਉਹ ਸੱਤਰ ਸਾਲਾਂ ਵਾਲੀ ਪੁਰਾਣੀ ਗੰਢ ਹੈ ਜੀ, ਉਹਨੂੰ ਖੋਲ੍ਹਦਿਆਂ ਸਮਾਂ ਤਾਂ ਲੱਗਣਾ ਹੀ ਹੈ। ਕਮਾਲ ਦੀ ਗੱਲ ਹੈ। ਫਿਰ ਉਹੀ ਰਟੇ ਰਟਾਏ ਗੱਪ, ਫਿਰ ਉਹੀ ਗੱਲਾਂ ਜਿਨ੍ਹਾਂ ਗੱਲਾਂ ਨਾਲ ਅੱਗੇ ਪੰਜਾਬੀਆਂ ਨੂੰ ਮੂਰਖ ਬਣਾਇਆ ਸੀ, ਉਹੀ ਗੱਪ। ਪੰਜਾਬੀ ਇੰਨੇ ਕੁ ਜਜ਼ਬਾਤੀ ਹੋ ਜਾਂਦੇ ਆ ਕਿ ਪੰਜਾਬੀਆਂ ਦੇ ਜਜ਼ਬਾਤਾਂ ਨਾਲ ਦੋ ਪਾਰਟੀਆਂ ਨੇ ਵੱਡਾ ਖੇਲ ਖੇਲਿਆ। ਬੀਤੇ ਸਮੇਂ ਵਿੱਚ ਕਾਂਗਰਸ ਨੇ, ਚਾਹੇ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਦੀ ਗੱਲ ਹੋਵੇ, ਚਾਹੇ ਉਹ ਕਿਸੇ ਡੇਰਾ ਵਿਵਾਦ ਦੀ ਗੱਲ ਹੋਵੇ, ਉਸ ਗੱਲ ਦੇ ਉੱਤੇ ਰੱਜ ਕੇ ਰੋਟੀਆਂ ਸੇਕੀਆਂ ਇਹਨਾਂ ਦੋਵਾਂ ਨੇ ਤੇ ਕਾਂਗਰਸ ਨੇ ਸਰਕਾਰ ਬਣਾਈ ਤੇ ਇੱਕ ਵੀ ਪ੍ਰੋਜੈਕਟ, ਇੱਕ ਵੀ ਕੰਮ ਪੰਜਾਬ ਦਾ ਨਹੀਂ ਕੀਤਾ। ਉਵੇਂ ਹੀ ਇਹ ਆ ਗਏ, ਇਹਨਾਂ ਨੇ ਤਾਂ ਫਿਰ ਬੱਲੇ ਬੱਲੇ ਕਰਾਤੀ। ਕਹਿੰਦੇ ਨਹੀਂ ਜੀ ਬਸ ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਜਿਹੜੇ ਅੱਜ ਹਾਲਾਤ ਨੇ ਪੰਜਾਬ ਦੇ, ਉਹ ਦਰਅਸਲ ਸਾਡੇ ਜਜ਼ਬਾਤੀ ਹੋਣ ਦਾ ਸਾਰਾ ਕਾਰਨ ਹੈ ਕਿ ਅਸੀਂ ਜਜ਼ਬਾਤ ਦੇ ਵਹਿਣ 'ਚ ਵਹਿਣ ਜਾਂਦੇ ਹਾਂ। ਚਾਹੇ ਕੋਈ ਸਾਨੂੰ ਕੋਈ ਰਾਜਨੀਤਿਕ ਬਣ ਕੇ ਠੱਗ ਲਵੇ, ਚਾਹੇ ਕੋਈ ਚੰਗਾ ਪੰਥਕ ਬਾਣਾ ਪਾ ਕੇ ਠੱਗ ਲਵੇ, ਬਸ ਇਹ ਹੁੰਦਾ ਹੈ ਵੀ ਅਸੀਂ ਤਾਂ ਠੀਕ ਹੈ ਜੀ, ਆਹ ਬੰਦਾ ਜਿਹੜੀ ਗੱਲ ਕਰ ਰਿਹਾ ਇਹ ਇਹ ਹੋਵੇਗੀ ਸਹੀ, ਦੂਜੀ ਸਹੀ ਨਹੀਂ। ਪਰ ਸਾਨੂੰ ਸਮਝ ਉਦੋਂ ਆਉਂਦੀ ਹੈ ਜਦੋਂ ਸਾਰਾ ਕੁਝ ਸਾਡੇ ਕੋਲ ਲੁੱਟਿਆ ਪੁੱਟਿਆ ਜਾਂਦਾ। ਪੰਜਾਬ ਦੇ ਲੋਕਾਂ ਦੇ ਨਾਲ ਵੱਡਾ ਜਿਹੜਾ ਧੋਖਾ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੇ ਬੜੀ ਵੱਡੀ ਤਰੱਕੀ ਕਰਨੀ ਸੀ।
ਪੰਜਾਬ ਬੜੀ ਵੱਡੀ ਤਰੱਕੀ ਦੀ ਰਾਹ ਤੇ ਚੱਲ ਰਿਹਾ ਸੀ। ਜੋ ਪੰਜਾਬ ਨੇ ਸੰਤਾਪ ਭੋਗਿਆ ਉੱਨੀ ਸੌ ਸਤਾਨਵੇਂ ਤੋਂ ਬਾਅਦ, ਪੰਜਾਬ ਦਾ ਜਿਹੜਾ ਹੌਲੀ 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 ਕਰਕੇ ਉਹ ਵਿਕਾਸ ਹੈ ਉਹ ਹੋਣਾ ਸ਼ੁਰੂ ਹੋਇਆ। ਦੋ ਹਜ਼ਾਰ ਸੱਤ ਦੇ ਵਿੱਚ, ਦੋ ਹਜ਼ਾਰ ਸੱਤ ਤੋਂ ਲੈ ਕੇ ਤੇ ਸਤਾਰਾਂ ਤੱਕ ਉਸ ਵਿਕਾਸ ਨੇ ਵੱਡੀ ਛਾਲ ਮਾਰੀ। ਪਰ ਸਾਡੀ ਬਦਕਿਸਮਤੀ, ਅਸੀਂ ਫਿਰ ਜਜ਼ਬਾਤਾਂ ਦੇ ਵਹਿਣ 'ਚ ਵਹਿ ਗਏ। ਅੱਜ ਇਸ ਗੱਲ ਨੂੰ ਤਾਂ ਸਾਰੇ ਮੰਨਦੇ ਆ, ਚਾਹੇ ਕੋਈ ਕਾਂਗਰਸੀ ਕਿਤੇ ਬੈਠਾ ਹੋਵੇ, ਚਾਹੇ ਕੋਈ ਆਮ ਆਦਮੀ ਪਾਰਟੀ ਵਾਲਾ ਬੈਠਾ ਹੋਵੇ, ਚਾਹੇ ਕੋਈ ਬੀਜੇਪੀ ਵਾਲਾ ਬੈਠਾ ਹੋਵੇ ਜਾਂ ਕੋਈ ਹੋਰ ਇੱਧਰ ਉੱਧਰ ਵਾਲਾ ਹੋਵੇ, ਤਾਂ ਗੱਲ ਨੂੰ ਮੰਨਦੇ ਆ ਕਿ ਜੋ ਕੰਮ ਅਕਾਲੀ ਸਰਕਾਰ ਨੇ ਕੀਤੇ ਉਹ ਕਿਸੇ ਤੋਂ ਨਹੀਂ ਹੋਏ ਨਾ ਹੋਣੇ। ਤੇ ਵੋਟਾਂ ਪਾਉਣ ਲੱਗੇ ਫਿਰ ਨਹੀਂ ਸੋਚਦੇ, ਉਦੋਂ ਜਜ਼ਬਾਤੀ ਹੋ ਜਾਂਦੇ ਆ। ਉਹ ਇਸ ਗੱਲ ਨੂੰ ਨਹੀਂ ਸੋਚਦੇ ਕਿ ਜਿਹੜਾ ਕੁਛ ਸਾਡੇ ਜਜ਼ਬਾਤ ਨਾਲ ਖੇਡ ਕੇ ਇਹ ਲੋਕ ਸੱਤਾ ਧਾਰ ਸੱਤਾ ਦੇ ਵਿੱਚ ਆਉਣ ਨੂੰ ਕਾਹਲੇ ਹੁੰਦੇ ਐ, ਕਰਨ ਕਰਵਾਉਣ ਨੂੰ ਕੁਛ ਨਹੀਂ। ਗੱਲਾਂ ਦੀ ਰਾਜਨੀਤੀ ਉਹਨਾਂ ਨੇ ਕੀਤੀ, ਝੂਠੇ ਵਾਅਦੇ ਉਹਨਾਂ ਨੇ ਕੀਤੇ। ਕਿਸੇ ਨੇ ਕਰਜ਼ਾ ਮਾਫੀ ਦਾ ਲਾਲਚ ਦੇਤਾ, ਕਿਸੇ ਨੇ ਘਰ ਘਰ ਨੌਕਰੀ ਦਾ ਲਾਲਚ ਦੇਤਾ, ਕਿਸੇ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਟਕਾ ਫੜ ਕੇ ਨਸ਼ੇ ਵਾਲੀ ਗੱਲ ਛੇੜ ਕੇ ਉਹ ਦੇਤਾ ਲਾਲਚ ਤੇ ਅਕਾਲੀ ਸਰਕਾਰ ਨੂੰ ਭੰਡਤਾ। ਫਿਰ ਇਹ ਆਏ, ਇਹਨਾਂ ਨੇ ਉਸ ਤੋਂ ਵੱਧ ਜਿਹੜੀਆਂ ਗੱਲਾਂ ਕਰਨੀਆਂ ਸੀ ਉਹ ਕਰਤੀਆਂ। ਅੱਜ ਪੰਜਾਬ ਦੇ ਹਾਲਾਤ ਕੀ ਨੇ ਇਹ ਸਾਰਿਆਂ ਨੂੰ ਪਤਾ। ਨਸ਼ੇ ਵਾਲਾ ਮੁੱਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਵਾਲਾ ਮੁੱਦਾ, ਤੁਸੀਂ ਕੋਈ ਮੁੱਦਾ ਛੇੜ ਕੇ ਵੇਖ ਲਓ, ਚੌਗਣਾ ਚੌਗਣਾ ਉਹਦੇ 'ਚ ਵਿਸਤਾਰ ਹੋ ਚੁੱਕਾ, ਪਰ ਕਿਸੇ ਦਾ ਕੋਈ ਧਿਆਨ ਨਹੀਂ। ਪਿਛਲੀ ਕਾਂਗਰਸ ਸਰਕਾਰ ਨੇ ਤਾਂ ਇਸ ਗੱਲ ਦਾ ਚਲੋ ਸ਼ੁਕਰ ਕੀਤਾ ਵੀ ਕਿਸਾਨੀ ਸੰਘਰਸ਼ ਸ਼ੁਰੂ ਹੋ ਗਿਆ ਦਿੱਲੀ 'ਚ, ਪੰਜਾਬ ਦਾ ਸਾਰੇ ਦਾ ਧਿਆਨ ਉਧਰ, ਇਹਨਾਂ ਦਾ ਇਹ ਜੋ ਮਰਜ਼ੀ ਕਰੀ ਜਾਣ ਨਾ ਕਰੀ ਜਾਣ, ਇਹਨਾਂ ਨੇ ਕੁਛ ਕੀਤਾ ਜਾਂ ਨਹੀਂ ਕੀਤਾ, ਉਹਦੇ ਲਈ ਧਿਆਨ ਸਾਰਿਆਂ ਦਾ ਹਟ ਗਿਆ। ਇਹਨਾਂ ਦਾ ਵੀ ਇਹੋ ਕੰਮ ਹੀ ਆ, ਇਹ ਵੀ ਇਹੀ ਗੱਲ ਸੋਚਦੇ ਆ ਵੀ ਲੋਕਾਂ ਦਾ ਧਿਆਨ ਕਿਸੇ ਹੋਰ ਪਾਸੇ ਲੱਗਾ ਰਵੇ, ਸਾਨੂੰ ਨਾ ਕੋਈ ਸਵਾਲ ਖੜਾ ਕਰੇ। ਅੱਜ ਵੇਖਿਆ, ਮੈਂ ਵੇਖ ਰਿਹਾ ਸੀ ਕਿ ਪੱਤਰਕਾਰ ਵੀਰਾਂ ਨੇ ਜਦੋਂ ਸਵਾਲ ਕੀਤੇ ਤੇ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਕਿਸ ਲਹਿਜੇ ਨਾਲ ਜਵਾਬ ਦੇ ਰਹੇ ਸੀ। ਉਹਦਾ ਕਾਰਨ ਕੀ ਹੈ? ਇਹੀ ਕਾਰਨ ਹੈ ਕਿ ਸਾਨੂੰ ਕੋਈ ਸੱਚੀ ਗੱਲ ਨਾ ਪੁੱਛੇ, ਸਾਡੇ ਤੇ ਕੋਈ ਕਿੰਤੂ ਪਰੰਤੂ ਨਾ ਕਰੇ। ਅਸੀਂ ਇੱਕ ਮੌਕਾ ਮੰਗ ਕੇ ਲਿਆ ਸੀ, ਇੱਕ ਮੌਕਾ ਅਸੀਂ ਆਨੰਦ ਨਾਲ ਹੰਢਾਵਾਂਗੇ। ਪੰਜਾਬ ਜਾਂਦਾ ਢੱਠੇ ਖੂਹ 'ਚ ਜਾਵੇ, ਪੰਜਾਬ ਬਰਬਾਦ ਹੁੰਦਾ ਹੋ ਜਾਵੇ। ਇਹਨਾਂ ਲੋਕਾਂ ਦਾ ਕੀ, ਇਹ ਜਜ਼ਬਾਤੀ ਨੇ, ਕੱਲ੍ਹ ਨੂੰ ਕੋਈ ਨਵੀਂ ਗੱਲ ਸੁਣਾ ਲਾਂਗੇ, ਫਿਰ ਇਹਨਾਂ ਨੂੰ ਠੱਗ ਲਾਂਗੇ। ਇਹ ਠੱਗੀ ਤੋਂ ਭਰਾਓ ਬਚੋ। ਅਸੀਂ ਬੜੇ ਸੂਝਵਾਨ ਲੋਕ ਗਿਣੇ ਜਾਂਦੇ ਹਾਂ ਦੁਨੀਆ ਵਿੱਚ। ਇਹ ਸਾਡੇ ਨਾਲ ਵੱਡੀਆਂ ਵੱਡੀਆਂ ਠੱਗੀਆਂ ਹੋ ਰਹੀਆਂ ਨੇ। ਠੱਗੀ ਮਾਰਨ ਵਾਲੇ ਲੋਕ ਕਿਸ ਰੂਪ 'ਚ ਆ ਰਹੇ ਨੇ ਇਹ ਵੀ ਸਾਰਿਆਂ ਨੂੰ ਪਤਾ ਹੈ, ਤੇ ਕਿਸ ਰੂਪ ਨੇ ਜਿਹੜਾ ਰੂਪ ਸਾਡੇ ਕੋਲ ਪਹਿਲਾਂ ਆਏ ਉਹਨਾਂ ਨੇ ਸਾਡੇ ਨਾਲ ਕੀ ਕੀਤਾ ਉਹ ਵੀ ਸਾਨੂੰ ਸਾਰਾ ਪਤਾ ਹੈ। ਅੱਜ ਲੰਮੀ ਸੋਚ ਸੋਚ ਕੇ ਸਮਝਣ ਦੀ ਲੋੜ ਹੈ। ਬਹੁਤ ਸਾਰੇ ਇਹਨਾਂ ਪਾਰਟੀਆਂ ਦੇ ਜਿਹੜੇ ਲੋਕ ਨੇ, ਜਿਵੇਂ ਉਹਨਾਂ ਦਾ ਮਕਸਦ ਹੀ ਇਹ ਆ ਕਿ ਕੋਈ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ, ਬਾਦਲ ਪਰਿਵਾਰ ਨੂੰ ਬਦਨਾਮ ਕਰਕੇ ਲੋਕਾਂ 'ਚ ਨਫ਼ਰਤ ਫੈਲਾਉਣੀ ਤੇ ਆਪ ਇੱਕ ਆਨੇ ਦਾ ਕੰਮ ਨਹੀਂ ਕਰਨਾ, ਸਿਰਫ ਤੋਂ ਸਿਰਫ ਇੱਕ ਝੂਠ ਬੋਲ ਕੇ ਨਵੀਂ ਤੋਂ ਨਵੀਂ ਗੱਲ ਤਿਆਰ ਕਰਕੇ ਲੋਕਾਂ ਦੇ ਸਾਹਮਣੇ ਸੋਸ਼ਲ ਮੀਡੀਆ ਤੇ ਪਾ ਦੇਣੀ। ਅਸੀਂ ਉਹਨਾਂ ਗੱਲਾਂ ਨੂੰ ਪ੍ਰਭਾਵਿਤ ਹੋ ਜਾਂਦੇ, ਉਹਨਾਂ ਗੱਲਾਂ ਤੋਂ ਅਸੀਂ ਫਿਰ ਦੂਜੇ ਬੰਨੇ ਪ੍ਰਚਾਰ ਸ਼ੁਰੂ ਕਰ ਦਿੰਦੇ ਹਾਂ। ਪਰ ਜਦੋਂ ਸਾਡੇ ਹੱਥੋਂ ਮੌਕਾ ਲੰਘ ਜਾਂਦਾ, ਫਿਰ ਅਸੀਂ ਬੈਠ ਕੇ ਵਿਚਾਰਦੇ ਹਾਂ। ਸੋ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਮੁੱਖ ਮੰਤਰੀ ਸਾਹਿਬ ਹਜ਼ਾਰ ਹਜ਼ਾਰ ਰੁਪਈਏ ਦਾ ਫਿਰ ਅੱਜ ਐਲਾਨ ਕਰਕੇ ਵੱਡੀ ਗੱਲ ਕਹਿ ਕੇ ਗਏ ਆ ਕਿ ਇਹ ਕਿੰਨੀ ਕੁ ਵਾਰ ਹਜ਼ਾਰ ਹਜ਼ਾਰ ਰੁਪਈਆ ਕਿਹੜੀਆਂ ਕਿਹੜੀਆਂ ਚੋਣਾਂ ਵੇਲੇ ਇਹ ਚੱਲਦਾ ਰਹੇਗਾ। ਇਹ ਸਾਰੇ ਪੰਜਾਬੀਆਂ ਨੂੰ ਸੋਚਣਾ ਪਏਗਾ ਕਿ ਇਹੋ ਜਿਹੇ ਵਾਅਦੇ, ਇਹੋ ਜਿਹੀਆਂ ਗੱਲਾਂ ਹਰ ਵਾਰੀ ਚੋਣਾਂ 'ਚ ਹੀ ਕਿਉਂ ਹੁੰਦੀਆਂ ਨੇ, ਉਸ ਤੋਂ ਬਾਅਦ ਉਹ ਵਿਸਰ ਜਾਂਦੀਆਂ ਨੇ। ਕਿੰਨੇ ਲੋਕ ਸੜਕਾਂ ਤੇ ਬੈਠੇ ਨੇ, ਕਿੰਨੀਆਂ ਮੁਲਾਜ਼ਮ ਜਥੇਬੰਦੀਆਂ ਬੈਠੀਆਂ ਨੇ, ਕਿਸਾਨ ਭਾਈਚਾਰਾ ਸਾਡਾ ਬੈਠਾ ਹੈ, ਕਿੰਨੇ ਲੋਕ ਖੱਜਲ ਖੁਆਰ ਹੋ ਰਹੇ ਨੇ। ਇਹ ਗੱਲਾਂ ਸਾਨੂੰ ਸਾਰਿਆਂ ਨੂੰ ਸੋਚਣੀਆਂ ਪੈਣਗੀਆਂ ਤੇ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਕਿਹਨੇ ਕਰਾਈ ਸੀ, ਪੰਜਾਬ ਨੂੰ ਤਰੱਕੀ ਦੇ ਰਾਹ ਤੋਰਿਆ ਕਿਹਨੇ, ਇਹ ਵੀ ਸਾਨੂੰ ਸੋਚਣਾ ਪਏਗਾ ਤੇ ਫੈਸਲਾ ਕਰਨਾ ਪਏਗਾ।